ਲਓ ਜੀ, ਇਹ ਹੋ ਗਿਆ ਕੋਲਗੇਟ ਆਪਣਾ ਖਤਮ। ਹੁਣ ਇਹ ਤੋਂ ਕੰਮ ਲੈਣਾ, ਜਿੰਨਾ ਲਿਆ ਗਿਆ ਲੈ ਲਿਆ ਆਪਾਂ ਨੇ। ਇੱਥੋਂ ਖੋਲ੍ਹ ਖੋਲ੍ਹ ਕੇ ਐਵੇਂ ਕੱਢ ਲਿਆ, ਬਹੁਤ ਕੱਢ ਲਿਆ, ਬਹੁਤ ਨਿਕਲਦਾ ਨਹੀਂ ਹੁਣ, ਹਨਾ। ਲਹੂ ਪੀ ਲਿਆ ਇਹਦਾ ਜਿੰਨਾ ਪੀਤਾ ਜਾਂਦਾ, ਹੁਣ ਨਿਕਲਦਾ ਨਹੀਂ। ਹੁਣ ਇਹਨੂੰ ਆਪਾਂ ਕਰਦੇ ਹਾਂ ਸਕੀਮ। ਇੱਧਰ ਲਗਾ ਦਿਓ ਆਪਾਂ ਢੱਕਣ ਪਹਿਲਾਂ ਇਹਦੇ ਲਗਾ ਦਿਓ, ਇਹਨੂੰ ਇੱਥੋਂ ਕੱਟ ਲਓ। ਇੱਥੋਂ ਕੱਟਦੇ ਹਾਂ, ਕੱਟ ਕੇ ਦਿਖਾਉਂਦੇ ਆਪਾਂ। ਕੱਟ ਲਿਆ, ਹੁਣ ਕੱਟ ਕੇ ਕੀ ਕਰਨਾ, ਇਹਦੇ ਵਿੱਚ ਥੋੜ੍ਹਾ ਬਹੁਤਾ ਹੈਗਾ ਕੋਲਗੇਟ। ਹੁਣ ਇਹਨੂੰ ਆਪਾਂ ਕੀ ਕਰਨਾ, ਇਹਨੂੰ ਚੱਕੋ ਢੱਕਣ ਨੂੰ, ਢੱਕਣ ਚੱਕ ਕੇ ਇਹਨੂੰ ਵਿੱਚ ਸਿੱਟ ਦੇਣਾ ਆਪਾਂ ਪਾਣੀ ਦੇ। ਖੋਲ੍ਹ ਲਿਆ, ਖੋਲ੍ਹ ਕੇ ਦੇਖੋ ਮੈਂ ਵੈਸੇ ਪਾਣੀ ਪਾ ਲਿਆ ਹੱਥ ਨਾਲ, ਮੇਰਾ ਹੱਥ ਲਿਬੜ ਗਿਆ। ਇਹਨੂੰ ਆਪਾਂ ਦਿਖਾ ਦਿੰਦੇ ਹਾਂ, ਪਹਿਲਾਂ ਪਾਣੀ ਦੱਬ ਦਾਂਗੇ, ਦੱਬ ਕੇ ਇਹਨੂੰ ਸਾਫ਼ ਕਰਨਾ। ਇਹਨੂੰ ਕਰਕੇ ਸਿੱਟ ਦੇਣਾ, ਸਿੱਟਤਾ ਇਹਦੇ ਵਿੱਚ। ਦੇਖੋ ਝੱਗ ਹੀ ਝੱਗ ਹੋ ਗਈ ਆ ਤੇ ਇਹਨੇ ਭਰ ਜਾਣਾ, ਇਹਨੇ ਉੱਪਰ ਆ ਜਾਣਾ। ਦੇਖੋ ਖੁਸ਼ਬੂ ਤੇ ਕਿੰਨੀ ਵਧੀਆ ਆਉਂਦੀ ਆ। ਫਿਰ ਸੀਟ 'ਚ ਸੁੱਟਾਂਗੇ ਜਦ ਆਪਾਂ। ਇਹ ਦੇਖੋ। ਕੋਈ ਨੁਕਸਾਨ ਨਹੀਂ ਹੈਗਾ ਕੋਲਗੇਟ ਦਾ, ਜਿਵੇਂ ਆਪਾਂ ਵਿੱਚ ਸਿੱਟਤਾ। ਲਓ ਜੀ, ਇਹਦੇ ਵਿੱਚ ਸਿੱਟਤਾ ਹੁਣ ਤੇ ਡੁੱਬ ਗਿਆ, ਖੁਸ਼ਬੂ ਉਹ ਆਪੇ ਘੁਲੀ ਜਾਣਾ। ਇਹਨੂੰ ਆਪਾਂ ਵਿੱਚੇ ਸਿੱਟ ਦਿੰਦੇ ਹਾਂ। ਲਓ ਜੀ, ਦੱਬਤਾ, ਕੋਈ ਨੁਕਸਾਨ ਨਹੀਂ ਹੈਗਾ ਇਹਦੇ ਵਿੱਚ। ਇਹਨੂੰ ਆਪਾਂ ਵਿੱਚੇ ਦੱਬ ਦਿੰਦੇ ਹਾਂ, ਭਰ ਦਿੰਦੇ ਹਾਂ, ਹੋਰ ਡੁੱਬ ਜੂਗਾ। ਇਹ ਦੇਖੋ ਖੁਸ਼ਬੂ ਆਊਗੀ ਇਹਦੇ ਵਿੱਚ। ਭਰਤਾ ਤੇ ਹੁਣ ਇਹਨੂੰ ਲਗਾ ਦਿੰਦੇ ਆਪਾਂ ਸੀਟ ਨੂੰ, ਇਹਨੂੰ ਫਿਰ ਸਾਫ਼ ਕਰਦੇ ਹਾਂ ਬਾਥਰੂਮ ਵੀ। ਇਹ ਆਪਾਂ ਸਾਬਣਾਂ ਤੇ ਖੋਲ੍ਹ ਲਈਆਂ, ਸਾਬਣਾਂ ਦੇ ਇਹ ਕਾਗਜ਼ ਲਾਹ ਲਏ ਨੇ। ਹੁਣ ਇਹ ਵੀ ਆਪਾਂ ਬੇਕਾਰ ਕਰਕੇ ਸਿੱਟ ਦਿੰਦੇ ਆ ਨਾ। ਇਹਨਾਂ ਨੂੰ ਕੀ ਕਰਨਾ, ਇਹਨਾਂ ਨੂੰ ਕੱਢ ਲਈਆਂ ਸਾਬਣਾਂ, ਹੋ ਗਏ ਇਹ ਖਾਲੀ। ਇਹਨਾਂ ਨੂੰ ਨਾ ਕੱਪੜਿਆਂ 'ਚ ਰੱਖ ਦਿਓ, ਟਿੱਡੀਆਂ ਟੁੱਡੀਆਂ ਨਹੀਂ ਆਉਂਦੀ, ਨਾਲੇ ਖੁਸ਼ਬੂ ਵਧੀਆ ਆਉਂਦੀ ਆ ਕੱਪੜਿਆਂ 'ਚੋਂ, ਬਹੁਤ ਵਧੀਆ। ਇਹਨਾਂ ਨੂੰ ਐਵੇਂ ਹੀ ਰੱਖ ਦਾਂਗੇ ਜੀ, ਇਹਨਾਂ ਨੂੰ ਐਵੇਂ ਰੱਖ ਦਿਓ। ਅਗਰ ਤੁਹਾਨੂੰ ਐਂ ਆ ਵੀ ਇਹਦੇ ਵਿੱਚ ਸਾਬਣਾਂ ਨੇ ਪੁੱਠੀਆਂ ਹੋ ਜਾਣਗੀਆਂ, ਇਹਨਾਂ ਨੂੰ ਸਿੱਧੀਆਂ ਰੱਖ ਦਿਓ ਐਵੇਂ ਕੱਪੜਿਆਂ 'ਚ। ਇਹ ਦੇਖੋ, ਐਵੇਂ ਐਵੇਂ ਸਿੱਧੀਆਂ ਰੱਖ ਦਿਓ, ਐਵੇਂ ਐਵੇਂ ਨਾ ਖੋਲ੍ਹੋ ਇਹਨਾਂ ਨੂੰ, ਐਵੇਂ ਸਿੱਧੀਆਂ ਰੱਖ ਦਿਓ, ਖੂੰਜਿਆਂ 'ਚ ਰੱਖ ਦਿਓ ਐਵੇਂ, ਹਨਾ। ਇੱਧਰ ਖੂੰਜਿਆਂ 'ਚ ਰੱਖ ਦਿਓ ਐਵੇਂ ਸਿੱਧੀਆਂ ਹੀ ਪੂਰੇ ਰੱਖ ਦਿਓ, ਕੋਈ ਟੈਨਸ਼ਨ ਨਹੀਂ। ਲੈ, ਉਹ ਟੁੱਟ ਗਿਆ, ਮੈਨੂੰ ਲੱਗਦਾ ਉੱਪਰੋਂ ਹੀ ਟੁੱਟ ਗਿਆ ਦੂਏ ਲੋਟ ਜੀ। ਹੁਣ ਕਰੀਏ ਸਾਫ਼ ਆਪਾਂ, ਇਹਦੇ ਤੇ ਪਾ ਦਾਂ। ਇੱਥੇ ਲਾ ਦਾਂ ਪਹਿਲਾਂ।
ਇੱਧਰ ਇਹ ਵੀ ਲਾ ਦਾਂ, ਉੱਧਰ ਮੇਰੀ ਮਸ਼ੀਨ ਚੱਲਦੀ ਆ, ਕੱਪੜੇ ਧੋ ਰਹੀ ਹਾਂ। ਪਹਿਲਾਂ ਲਾਈਟ ਨਹੀਂ ਸੀਗੀ, ਸਵੇਰੇ ਵੀ ਨਹੀਂ ਲਾਈਟ ਸੀਗੀ। ਤੇ ਇਹ ਦੇਖੋ, ਇਹਨੂੰ ਸਾਫ਼ ਕਰਨਾ। ਤੇ ਚਿੱਟਾ ਦੇਖੋ ਕਿੰਨਾ ਗੰਦਾ ਪਿਆ, ਇਹਨੂੰ ਸਾਫ਼ ਕਰਨਾ, ਐਵੇਂ ਲਗਾ ਦੇਣਾ ਪਹਿਲਾਂ। ਵੈਸੇ ਤਾਂ ਨਾਲ ਦੀ ਨਾਲ ਹੀ ਹੋ ਜਾਂਦਾ ਇਹ। ਇਹ ਦੇਖੋ, ਲਗਾ ਕੇ ਰੱਖਣਾ, ਲਗਾ ਕੇ ਰੱਖੋ, ਨਹੀਂ ਨਾਲ ਦੀ ਨਾਲ। ਇਹ ਦੇਖੋ ਕਿੰਨਾ ਗੰਦਾ, ਦੇਖੋ ਵਿੱਚੋਂ ਕਿੰਨਾ ਗੰਦਾ, ਨਾਲ ਦੀ ਨਾਲ ਸਾਫ਼। ਅੱਜ ਇਹਦੀ ਸਫਾਈ ਕਰਦੇ ਹਾਂ। ਦੇਖੋ, ਹੋ ਗਿਆ ਸਾਫ਼ ਨਾਲ ਦੀ ਨਾਲ, ਕਲੀਅਰ। ਹੁਣ ਧੋ ਦਾਂਗੇ ਫਿਰ ਇਹਨੂੰ, ਪਾਣੀ ਨਾਲ ਸਾਫ਼ ਕਰ ਦਾਂਗੇ। ਇਹ ਦੇਖੋ। ਪੋਚਾ ਫੇਰ ਲਗਾਵਾਂਗੇ ਫਿਰ। ਮੈਂ ਇਹਦੇ ਕਰਕੇ ਨਹੀਂ ਲਾਇਆ ਸੀਗਾ ਵੀ ਉਰੇ ਨਾ ਪਾਣੀ ਡੁੱਲ ਜਾਂਦਾ ਹਨਾ। ਉਧਰ ਮਸ਼ੀਨ ਲਾ ਤੀ ਕੱਪੜੇ ਧੋਣ ਨੂੰ। ਫੇਰ ਮੀਂਹ ਬਹੁਤ ਆ ਗਿਆ ਸੀਗਾ ਅੱਜ। ਲੋ ਜੀ, ਕਰਤਾ ਸਾਫ਼ ਹੁਣ। ਆਏ ਤੇ ਬਈਏ, ਮੈਂ ਕਹਿਤਾ, ਮਹਾਂ ਹੈ ਹੀ ਨਹੀਂ, ਉਹ ਤਾਂ ਸਰਦਾਰ ਮਿਲਿਆ ਨਹੀਂ।
ਸੁੱਕ ਗਿਆ, ਦਰਵਾਜ਼ਾ ਲਾ ਦਨੇ ਹੁਣ ਇੱਥੇ, ਲਾ ਹੀ ਦੇਣੀ ਮੈਂ, ਤੇ ਫਿਰ ਠੰਡਾ ਰਹਿੰਦਾ ਇਹ ਕਮਰਾ। ਸੁੱਕ ਗਿਆ, ਪੱਖੇ ਦੀ ਤਾਂ ਲੋੜ ਨਹੀਂ। ਲੋ ਜੀ, ਦਰਵਾਜ਼ਾ ਲਾ ਦਾਂ। ਇੱਧਰ ਸੁੱਕ ਗਿਆ, ਇੱਧਰ ਤਾਂ ਬਾਹਰ ਵੀ ਹਵਾ ਆਉਂਦੀ ਆ, ਬਹੁਤ ਵਧੀਆ। ਇੱਧਰ ਹੀ ਲਗਾਤਾ, ਇੱਧਰ ਸਵੇਰੇ ਵੀ ਲਗਾਤਾ ਸੀਗਾ, ਹੁਣ ਦੁਬਾਰੇ ਫੇਰ ਲਗਾਤਾ। ਸਵੇਰੇ ਮੀਂਹ ਬਹੁਤ ਆ ਗਿਆ ਸੀ। ਤੇ ਇਹ ਦੇਖੋ, ਬਾਹਰ ਹਵਾ ਚੱਲਦੀ ਆ ਹੁਣ ਵੀ ਵਧੀਆ। ਇੱਧਰ ਤਾਂ ਦੋ ਵਾਰੀ ਲੱਗ ਗਿਆ। ਸਵੇਰੇ ਪਾਣੀ ਖੜ੍ਹ ਗਿਆ ਸੀਗਾ, ਮੈਂ ਤਾਂ ਲਾਤਾ। ਹੁਣ ਦੁਬਾਰੇ ਫੇਰ ਲੱਗ ਗਿਆ, ਕੰਮ ਨਿਬੜ ਗਿਆ ਆਪਣਾ। ਅੱਜ 11 ਵੱਜ ਗਏ, 11:30 ਵੱਜ ਗਏ, ਸਵੇਰੇ ਲਾਈਟ। ਲੋ ਜੀ, ਗੋਹੇ ਲਗਾਤੇ, ਹਾਰੇ 'ਚ ਧਰਤਾ ਆਪਾਂ ਨੇ ਪਤੀਲਾ। ਤੇ ਲੋ ਜੀ, ਇੰਨੇ ਉਬਲਣਗੇ, ਫਿਰ ਤੜਕਾ ਲਗਾ ਲਾਂਗੇ ਅੰਦਰ। ਸੁੰਬਰਦੀ ਇੱਥੋਂ। ਉੱਧਰ ਢੱਕਤਾ ਸੀਗਾ ਮੈਂ, ਫਿਰ ਵੀ ਗਿੱਲਾ ਹੋ ਗਿਆ ਆਲੇ ਦੁਆਲੇ। ਚਲੋ ਜੀ, ਚਲੋ ਜੀ, ਰਿੱਝੀ ਜਾਊਗਾ ਹੁਣ। ਧਰ ਗਏ, ਆਲੂ ਪਾਤੇ, ਰਾਜਮਾ ਪਾਤੇ, ਪਾਣੀ ਨਾਲ ਭਰਤਾ, ਵਧੀਆ ਰਿੱਝੀ ਜਾਊਗਾ ਸ਼ਾਮ ਤੱਕ, ਦੁਪਹਿਰ ਤੱਕ। ਚਲੋ ਅੰਦਰ ਚੱਲੀਏ। ਲੋ ਜੀ, ਆਲੂ ਉਬਾਲ ਲਏ, ਉਬਾਲ ਕੇ ਕੱਟ ਲਏ। ਇੱਧਰ ਰਾਜਮਾ ਉਬਾਲ ਲਏ, ਜ਼ਿਆਦਾ ਹੀ ਰਿੱਝ ਗਏ ਤਾਂ ਉਬਲ ਗਏ, ਕਿੱਥੇ ਰਿੱਝਦੇ ਹੀ ਨਹੀਂ। ਤੇ ਇੱਧਰ ਮਸਾਲਾ ਆਪਣਾ ਰਿੱਝ ਗਿਆ। ਤੜਕਾ ਹੁਣ ਆਪਾਂ ਅੰਦਰ ਹੀ ਲਾ ਦਨੇ, ਬਾਹਰ ਉਬਾਲ ਲਿਆ। ਤੇ ਪਹਿਲਾਂ ਆਲੂ ਪਾ ਲੈਣੇ ਆ, ਪਾਣੀ ਪਾ ਲੈਣੇ ਆ, ਰਾਜਮਾ ਤਾਂ ਫੇਰ ਪਾ ਦਾਂਗੇ। ਲਓ ਜੀ, ਆਹ ਇੱਕ ਸਾਬਤਾ ਹੀ ਰਹਿ ਗਿਆ ਸਾਨੀ, ਅੱਧਾ ਰਹਿ ਗਿਆ। ਲਓ ਜੀ, ਸਬਜ਼ੀ ਆਪਣੀ ਤਿਆਰ ਆ, ਬਣ ਗਈ ਹੈ। ਦੇਖੋ, ਤੜਕਾ ਲਗਾ ਲਿਆ ਆਪਾਂ ਨੇ। ਉਬਾਲ ਬਾਹਰ ਲਏ ਸੀਗੇ ਆਲੂ ਤੇ ਰਾਜਮਾ, ਹਾਰੇ 'ਚ ਧਰੀ ਆਈ ਸੀਗੀ। ਇਹ ਦੇਖੋ, ਬਹੁਤ ਵਧੀਆ ਗਾੜ੍ਹੀ ਸਬਜ਼ੀ ਬਣ ਗਈ, ਟੇਸਟੀ। ਰੋਟੀ ਹੁਣ ਖਾ ਲਈ ਆ, ਹੁਣ ਇਹਨੂੰ ਬੰਦ ਕਰਕੇ ਰੱਖ ਦਨੇ ਆ।
ਤੇ ਲਓ ਜੀ, ਸਵੇਰੇ ਦੇਖਾਂਗੇ, ਗਰਮ ਕਰਾਂਗੇ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵੀਡੀਓ ਪੂਰੀ ਵਾਚ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਲੋ ਜੀ, ਸਬਜ਼ੀ ਆਪਣੀ ਤਿਆਰ ਆ। ਰੋਟੀ ਫਿਰ ਲਾਹਾਂਗੇ ਜਦੋਂ ਬੇਟਾ ਆ ਜਾਊਗਾ, ਫਿਰ ਜਦੇ ਲਾ ਲੂੰਗੀ। ਫਿਰ ਇੰਨੀ ਸਾਝਰੇ ਲਾ ਕੇ ਕੀ ਫਾਇਦਾ। ਤੇ ਲੋ ਜੀ, ਸਬਜ਼ੀ ਆਪਣੀ ਤਿਆਰ ਆ।